ਜਿੱਤਿਆ। ਗੱਲਾਂ ਟਿਕਾਣੇ ਲੱਗੀਆਂ ਨੇ ਮੇਰੇ ਮਿੱਤਰੋ। ਉਧਰਲੇ ਬੰਨੇ ਮੁਕਾਬਲਾ ਕਹਿੰਦੇ ਹੁਸੈਨ ਗੁੱਜਰ ਦੇ ਨਾਲ। ਗੁਜਰਾ ਪਿਆਰ ਨਾਲ, ਗੁਜਰਾ ਪਿਆਰ ਨਾਲ, ਪਿਆਰ ਨਾਲ ਲਿਆ ਦੀਪ ਇੱਧਰ ਬਾਗੀ ਨੂੰ। ਗੁਜਰਾ ਵੱਡੇ ਨੇ, ਥੋੜਾ ਪਿਆਰ ਨਾਲ ਭੈਣੀ ਵਾਲੇ। ਆਹ ਦਬੁਰਜੀ ਵਾਲਾ ਤੇ ਕਹਿੰਦੇ ਬਲਕਾਰੇ ਬੰਦੇ ਚੱਲੇ ਦੀਆਂ ਗੱਲਾਂ ਆ। ਬੱਲੇ ਬੱਲੇ ਹੋ।
ਆਇਓ ਮੇਰੇ ਰੱਬਾ।
ਐਂ ਹੀ ਆਉਣਾ ਇਹਨੇ, ਐਂ ਹੀ ਆਉਣਾ ਇਹਨੇ। ਭੇਟਾਂ ਵਿੱਚੋਂ ਫੋੜ ਜਿੱਤਿਆ ਮੇਰੇ ਮਿੱਤਰੋ, ਇਹਨੇ ਭੇਟਾਂ ਵਿੱਚੋਂ ਫੋੜ ਜਿੱਤਿਆ। ਇਹਨੇ 18 ਤਰੀਕ ਨੂੰ ਭੇਟਾਂ ਵਿੱਚੋਂ ਪਿਛਲੇ ਮਹੀਨੇ ਫੋੜ ਜਿੱਤਿਆ। ਗੱਲਾਂ ਟਿਕਾਣੇ ਲੱਗੀਆਂ ਨੇ ਮੇਰੇ ਮਿੱਤਰੋ। ਉਧਰਲੇ ਬੰਨੇ ਮੁਕਾਬਲਾ ਕਹਿੰਦੇ ਹੁਸੈਨ ਗੁੱਜਰ ਦੇ ਨਾਲ। ਗੁਜਰਾ ਪਿਆਰ ਨਾਲ, ਗੁਜਰਾ ਪਿਆਰ ਨਾਲ, ਪਿਆਰ ਨਾਲ ਲਿਆ ਦੀਪ ਇੱਧਰ ਬਾਗੀ ਨੂੰ। ਗੁਜਰਾ ਵੱਡੇ ਨੇ, ਥੋੜਾ ਪਿਆਰ ਨਾਲ ਭੈਣੀ ਵਾਲਿਆ ਜਿਉਂਦਾ ਰਹਿ। ਆ ਦਬੁਰਜੀ ਵਾਲਾ ਆਪ ਵੀ ਸੁਲਝਿਆ, ਮਸਲੇ ਵੀ ਸੁਲਝਾ ਜਾਂਦਾ। ਆਹ ਸਾਹਮਣੇ ਕਿਤੇ ਕਿਤੇ ਦਬੁਰਜੀ ਵਾਲਾ ਰੰਗਾਂ ਵਿੱਚ ਆ ਜਾਂਦਾ। ਪਾ ਰੇਡਾਂ ਏ ਭਾਈ ਲੱਧੂ ਵਾਲਾ, ਬੱਲੇ ਬੱਲੇ, ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਕਰਾ ਗਿਆ ਸਰਾ। ਤਾੜੀਆਂ, ਤਾੜੀਆਂ। ਏ ਆਹ ਦਬੁਰਜੀ ਵਾਲਾ ਤੇ ਕਹਿੰਦੇ ਬਲਕਾਰੇ ਬੰਦੇ ਚੱਲੇ ਦੀਆਂ ਗੱਲਾਂ ਆ। ਬੱਲੇ ਬੱਲੇ ਹੋ।
ਆਇਓ ਮੇਰੇ ਰੱਬਾ। ਮੈਂ ਤੇ ਆਖਿਆ ਜੁਗਨੂ ਜਗ ਗਿਆ, ਪਰ ਜੁਗਨੂ ਦੇ ਲਈ ਇੱਕ ਤਾੜੀ ਜ਼ੋਰਦਾਰ ਮਾਰ ਦਿਓ। ਦੀਪ ਵੀ ਤਗੜਾ।
ਇੱਕ ਗੱਲ ਵੇਖੋ।